ਜਿਹੜਾ ਉਹ ਇਨ ਪਲੇਸ ਹੈਗਾ ਤੇ 7 ਮਈ ਨੂੰ ਜਿਹੜੀ ਹੈ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਇਲੈਕਸ਼ਨ ਦਾ ਜਿਹੜਾ ਕੰਮ ਹੈਗਾ ਪੁਰਜ਼ੋਰ ਜਿਹੜਾ ਚੱਲੇਗਾ। ਬਟ ਹੁਣ ਵੀ ਜਿਹੜੀਆਂ ਹੈਗੀਆਂ ਕਾਫੀ ਸਮੇਂ ਤੋਂ ਸਾਡੀਆਂ ਟੀਮਾਂ ਤਿਆਰ ਬਰ ਤਿਆਰ ਹੋ ਕੇ ਕੰਮ ਕਰ ਰਹੀਆਂ ਨੇ ਫੀਲਡ ਦੇ ਵਿੱਚ। ਸਾਡੇ ਫਲਾਈਂਗ ਸਕੁਐਡਸ ਕੰਮ ਕਰ ਰਹੇ ਨੇ, ਸਾਡੀ ਪੁਲਿਸ ਔਰ ਪ੍ਰਸ਼ਾਸਨ ਮਿਲ ਕੇ ਹਰ ਪਾਸੇ ਜਿਹੜੀ ਹੈਗੀ ਹੈ ਚੈਕਿੰਗ ਕਰ ਰਹੀ ਹੈ ਔਰ ਜਿਹੜੀਆਂ ਸਾਡੇ BLOs ਔਰ ਹੋਰ ਸੈਕਟਰ ਆਫੀਸਰਸ ਨੇ, ਉਹ ਸਵੀਪ ਐਕਟੀਵਿਟੀਜ਼, ਵੋਟਰ ਜਾਗਰੂਕਤਾ ਦੇ ਵੀ ਜਿਹੜੀਆਂ ਐਕਟੀਵਿਟੀਜ਼ ਨੇ, ਉਹ ਫੀਲਡ ਦੇ ਵਿੱਚ ਔਰ ਬੂਥਾਂ ਦੇ ਵਿੱਚ ਕਰ ਰਹੇ ਨੇ। ਤੇ ਇਹ ਅੱਜ ਦਾ ਜਿਹੜਾ ਉਪਰਾਲਾ ਹੈਗਾ, ਅਸੀਂ ਉਸੇ ਸੰਦਰਭ ਦੇ ਵਿੱਚ ਰੱਖਿਆ ਸੀ ਕਿ ਇੱਕ ਫਲੈਗ ਮਾਰਚ ਅਸੀਂ ਪੁਲਿਸ ਐਂਡ ਪ੍ਰਸ਼ਾਸਨ ਜੁਆਇੰਟਲੀ ਜਿਹੜਾ ਹੈਗਾ ਲੋਕਾਂ ਦੇ ਨਾਲ ਇੱਕ ਤਰ੍ਹਾਂ ਇੰਟਰੈਕਟ ਕਰਕੇ ਉਹਨਾਂ ਨੂੰ, ਉਹਨਾਂ ਦੇ ਅੰਦਰ ਜੇ ਕੋਈ ਭੈ ਹੈਗਾ, ਕੋਈ ਡਰ ਹੈਗਾ, ਉਸ ਨੂੰ ਖਤਮ ਕਰਕੇ ਤਾਂ ਉਹਨਾਂ ਨੂੰ ਇਹ ਦੱਸ ਕੇ ਕਿ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਇੱਕ free and fair election conduct ਕਰਾਉਣ ਲਈ ਬਿਲਕੁਲ ਤਿਆਰ ਹੈਗੇ ਹਾਂ।
ਮੈਡਮ, ਬਾਰ-ਬਾਰ ਫਲੈਗ ਮਾਰਚ ਕੱਢਣਾ ਕਿਉਂ ਪੈ ਰਿਹਾ? ਲੋਕਾਂ 'ਚ ਤੁਹਾਨੂੰ ਮੈਸੇਜ ਆ ਰਿਹਾ ਵੀ ਅਸੰਤੋਸ਼ ਹੈ ਕਿਸੇ ਪ੍ਰਕਾਰ ਦਾ?
ਨਹੀਂ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕੁਝ ਨਹੀਂ ਹੈਗਾ।
ਖਦਸ਼ਾ ਹੁੰਦਾ ਹੈ ਜਾਂ ਵੀ?
ਦੇਖੋ, ਇਹ ਇੱਕ ਸਬ ਡਿਵੀਜ਼ਨ ਹੈ, ਪੂਰੀ ਸਬ ਡਿਵੀਜ਼ਨ ਦੇ ਵਿੱਚ ਇੱਕੋ ਫਲੈਗ ਮਾਰਚ ਨਹੀਂ ਕੀਤਾ ਜਾ ਸਕਦਾ ਇੱਕ ਦਿਨ ਦੇ ਵਿੱਚ। ਸੋ ਅਲੱਗ-ਅਲੱਗ ਏਰੀਆਜ਼ ਕਵਰ ਕਰਦੇ ਹਾਂ ਤਾਂ ਕਿ ਕੋਈ ਤਬਕਾ ਰਹਿ ਨਾ ਜਾਵੇ ਜਿਨ੍ਹਾਂ ਨੂੰ ਅਸੀਂ ਮਿਲ ਨਾ ਪਾਈਏ। ਹਰ ਤਰ੍ਹਾਂ ਦਾ ਵਰਗ ਹੁੰਦਾ ਹੈ।
ਇਹਦੇ ਨਾਲ ਕਈ ਵਾਰੀ ਅਸਮਾਜਿਕ ਤੱਤ ਆ, ਉਹ ਜ਼ਿਆਦਾ ਅਲਰਟ ਹੋ ਜਾਂਦੇ ਆ।
ਤਾਂ ਅੱਛੀ ਗੱਲ ਹੈ, ਜੇ ਕੋਈ ਵਲਨਰੇਬਿਲਟੀ ਕਾਜ਼ ਕਰ ਰਿਹਾ ਹੈ ਜਾਂ ਅਸਮਾਜਿਕ ਤੱਤ ਨੇ, ਡੀਐਸਪੀ ਸਾਹਿਬ ਇਸ ਬਾਰੇ ਜ਼ਰੂਰ ਬੈਟਰ I think ਦੱਸ ਪਾਉਣਗੇ ਕਿ
ਮੈਮ, ਅੱਜ ਇਹ ਲੋਕਲ ਹੀ ਹੈਗਾ?
ਹਾਂਜੀ, ਲੋਕਲ ਹੈਗਾ, ਮਾਰਕੀਟ ਏਰੀਆ ਤੋਂ ਸਕੂਲ ਤੋਂ ਸਟਾਰਟ ਕਰਾਂਗੇ, ਮਾਰਕੀਟ ਦੇ ਵਿੱਚ ਫਿਰ ਵਾਇਆ ਸਾਰਾ ਰੂਟ ਜਿਹੜਾ ਹੈਗਾ ਉੱਥੋਂ ਫਿਰ ਕਲੋਜ਼ ਕਰ ਦਾਂਗੇ।
ਵੋਟਰਾਂ ਨੂੰ
ਇਸ ਫਲੈਗ ਮਾਰਚ ਕੌਣ ਕੌਣ ਸ਼ਾਮਲ ਹੈ ਜੀ ਅੱਜ?
ਅੱਜ ਸਾਡੇ ਨਾਲ ਪੁਲਿਸ ਨੇ, ਪੁਲਿਸ ਤੋਂ ਡੀਐਸਪੀ ਸਾਹਿਬ ਨੇ ਸਾਡੇ ਨਾਲ ਖੜ੍ਹੇ, ਐਸਐਚਓ ਸਾਹਿਬ ਨੇ, ਕੁਝ ਹੋਰ ਪੁਲਿਸ ਆਫੀਸਰਸ ਮੁਲਾਜ਼ਮ ਹੈਗੇ, ਸਾਡੇ ਸੈਕਟਰ ਆਫੀਸਰਸ ਨੇ, BLOs ਨੇ, ਇਲੈਕਸ਼ਨ ਦਾ ਕੁਝ ਸਟਾਫ ਹੈਗਾ, ਕੁਝ ਇੱਕ ਅੱਧਾ ਜਿਹੜੀ ਸਾਡੀ ਫਲਾਈਂਗ ਸਕੁਐਡ ਟੀਮ ਹੈ, ਜੇ ਨੇੜੇ ਤੇੜੇ ਹੋਈ ਅਸੀਂ ਉਹਨਾਂ ਨੂੰ ਵੀ ਨਾਲ ਬੁਲਾ ਲੈਣਾ ਹੈ।
ਮੈਂ ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਵੋਟਰਸ ਨੂੰ ਇਹੀ ਮੈਸੇਜ ਹੈ ਕਿ ਇਹ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਸਾਰਾ ਜਿਹੜਾ ਅਮਲਾ ਹੈ, ਜਿਸ 'ਚ ਅਸੀਂ ਵੀ ਆਉਂਦੇ ਹਾਂ, free and fair election conduct ਕਰਾਉਣ ਲਈ ਅਸੀਂ ਵਚਨਬੱਧ ਹੈਗੇ ਹਾਂ ਤੇ ਵੋਟਰਸ ਨਿਡਰ ਹੋ ਕੇ ਬਿਨਾਂ ਕਿਸੇ ਪ੍ਰਭਾਵ ਤੋਂ, ਕਿਸੇ ਤੋਂ ਵੀ ਇਨਫਲੂਐਂਸ ਹੋਏ ਬਿਨਾਂ ਆਪਣੀ ਵੋਟ ਜਿਹੜੀ ਹੈ ਉਹ ਕਾਸਟ ਕਰਨ ਜ਼ਰੂਰ ਆਉਣ। ਹਰ ਵੋਟ ਦੀ ਅਹਿਮੀਅਤ ਹੈਗੀ ਹੈ, ਤਾਂ ਇਸ ਕਰਕੇ ਕੋਈ ਵੀ ਜਿਹੜਾ ਵੋਟ ਪਾਉਣ ਤੋਂ ਵਾਂਝਿਆ ਨਾ ਰਹਿ ਜੇ। ਜਿਹੜੇ 85 ਪਲੱਸ ਏਜ ਗਰੁੱਪ ਦੇ ਨੇ ਔਰ ਪਰਸਨ ਵਿਦ ਡਿਸੇਬਿਲਿਟੀ ਨੇ, ਉਹਨਾਂ ਨੂੰ ਵੋਟ ਘਰ ਵਿੱਚੋਂ ਹੀ ਪਾਉਣ ਦਾ ਜਿਹੜਾ ਹੈਗਾ ਫੈਸਿਲਿਟੀ ਵੀ ਅਸੀਂ ਅਵੇਲ ਕਰਵਾ ਰਹੇ ਹਾਂ। ਤੇ ਜਿਵੇਂ ਵੀ ਇਹ ਅੱਗੇ ਅੱਗੇ ਪ੍ਰੋਸੈਸ ਇਲੈਕਸ਼ਨ ਦਾ ਆਉਂਦਾ ਰਹੇਗਾ, ਇਹਦੇ ਬਾਰੇ ਅਸੀਂ ਕੁਝ ਵੀਡੀਓਜ਼, ਸਵੀਪ ਐਕਟੀਵਿਟੀਜ਼ ਔਰ ਪ੍ਰੈਸ ਨੋਟਸ ਅਸੀਂ ਕੱਢਦੇ ਰਵਾਂਗੇ, ਜਿਨ੍ਹਾਂ ਨਾਲ ਉਹਨਾਂ ਨੂੰ ਸਮੇਂ-ਸਮੇਂ ਤੇ ਜਿਹੜੀ ਹੈ ਜਾਣਕਾਰੀ ਵੀ ਮਿਲਦੀ ਰਹੇ।
ਮੈਡਮ, 85 ਪਲੱਸ ਕਿੰਨੇ ਵੋਟਰ ਆਪਣੇ ਸਬ ਡਿਵੀਜ਼ਨ 'ਚ ਕੁਛ ਪਤਾ?
ਉਹਦੇ ਬਾਰੇ ਮੈਂ ਤੁਹਾਨੂੰ ਐਗਜ਼ੈਕਟ ਫਿਗਰ ਦੱਸ ਦੂੰਗੀ ਜੀ।
ਆਪਾਂ ਭਦੌੜ ਹਲਕੇ ਦੇ ਥਾਣਾ ਤਪਾ ਦੇ ਏਰੀਆ ਦੇ ਵਿੱਚ ਖੜ੍ਹੇ ਹਾਂ ਇੱਥੇ। ਇੱਥੋਂ ਆਪਾਂ ਸ਼ਹਿਰ ਦੇ ਵਿੱਚ ਆਪਾਂ ਫਲੈਗ ਮਾਰਚ ਕੱਢਾਂਗੇ। ਇਸ ਦੇ ਨਾਲ ਹੀ ਬਾਕੀ ਥਾਣੇ ਦੇ ਏਰੀਆ ਦੇ ਵਿੱਚ ਵੀ ਸਾਡੇ ਪਹਿਲਾਂ ਵੀ ਫਲੈਗ ਮਾਰਚ ਜਾਰੀ ਨੇ ਤੇ ਅੱਗੇ ਜਾਰੀ ਰਹਿਣਗੇ। ਸਾਡੀ ਪੁਰਜ਼ੋਰ ਕੋਸ਼ਿਸ਼ ਹੈ ਕਿ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਕਾਬੂ ਪਾਇਆ ਜਾਵੇ। ਇਸ ਦੇ ਸੰਬੰਧ ਵਿੱਚ ਫਲੈਗ ਮਾਰਚ, ਵਿਸ਼ੇਸ਼ ਨਾਕਾਬੰਦੀ, ਸ਼ਿਫਟਿੰਗ ਨਾਕਾਬੰਦੀ, ਤੇ ਜਿਹੜੀ ਸਾਡੀ ਚੈਕਿੰਗ ਦੀ ਰੂਟੀਨ ਹੈ, ਉਹ ਸਾਡੀ ਜਾਰੀ ਹੀ ਹੈ। ਸਾਡਾ ਇਹੀ ਪੂਰੀ ਪੁਰਜ਼ੋਰ ਕੋਸ਼ਿਸ਼ ਹੈ ਕਿ ਸੁਖਾਵਾਂ ਮਾਹੌਲ ਬਣਿਆ ਰਹੇ ਤੇ ਮਾੜੇ ਅਨਸਰਾਂ 'ਤੇ ਕਾਬੂ ਪਾਇਆ ਜਾਵੇ, ਤਾਂ ਕਿ free, fair and transparent election ਹੋ ਸਕੇ।
Thank you.
ਬਾਕੀ ਤੁਸੀਂ ਫੀਲਡ ਦੇ ਵਿੱਚ ਇੱਕ ਅੱਧੀ ਸਨੈਪ ਲੈ ਲਿਓ, ਅਸੀਂ ਤਾਂ ਹੁਣ ਨਿਕਲ ਜਾਣਾ ਹੈਗਾ। ਤੁਸੀਂ ਗੱਲ ਵੀ ਕਰਾਂਗੇ।
ਐਸਡੀਐਮ ਤੇ ਡੀਐਸਪੀ।